ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। 6ਵੇਂ ਦਿਨ ਦੇ ਵਿੱਚ ਅੰਦੋਲਨ ਜਿਹੜਾ ਉਹ ਐਂਟਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। 6ਵੇਂ ਦਿਨ ਦੇ ਵਿੱਚ ਅੰਦੋਲਨ ਪ੍ਰਵੇਸ਼ ਕਰਦਾ ਹੋਇਆ ਨਜ਼ਰ ਆ ਰਿਹਾ, ਜਿਸ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹਾਂ। ਅੱਜ ਧੁੰਦ ਦਾ ਜਿਹੜਾ ਉਹ ਅਸਰ ਵੱਡੇ ਪੱਧਰ ਤੇ ਵੇਖਣ ਨੂੰ ਮਿਲਿਆ, ਕਿਉਂਕਿ ਰਾਤ ਕਾਫੀ ਠੰਡੀ ਸੀ ਔਰ ਇਸ ਠੰਡੀ ਰਾਤ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਉਹ ਹਰਿਆਣਾ ਬਾਰਡਰਾਂ ਦੇ ਉੱਪਰ ਡਟੇ ਹੋਏ ਨਜ਼ਰ ਆਏ ਨੇ। ਸਵੇਰ ਦਾ ਵੇਲਾ ਹੋਇਆ, ਤੁਸੀਂ ਵੇਖ ਸਕਦੇ ਹੋ ਵਿਜ਼ਿਬਿਲਟੀ ਜਿਹੜੀ ਹੈ ਬਿਲਕੁਲ 0% ਇੱਥੇ ਨਜ਼ਰ ਆ ਰਹੀ ਹੈ। ਸਾਹਮਣੇ ਫੋਰਸਿਸ ਦੀ ਤਾਇਨਾਤੀ ਹੈਗੀ ਹੈ, ਲੇਕਿਨ ਫੋਰਸਿਸ ਜਿਹੜੀਆਂ ਨੇ ਨਜ਼ਰ ਨਹੀਂ ਆ ਰਹੀਆਂ ਕਿਉਂਕਿ ਧੁੰਦ ਜਿਹੜੀ ਹੈ ਬਹੁਤ ਜ਼ਿਆਦਾ ਹੈ। ਹਾਲਾਂਕਿ ਉਸ ਦੇ ਬਾਵਜੂਦ ਵੀ ਕਿਸਾਨ ਜਿਹੜੇ ਨੇ ਉਹ ਮੋਰਚਿਆਂ ਦੇ ਉੱਪਰ ਡਟੇ ਹੋਏ ਨੇ। ਜਿਸ ਢੰਗ ਦੇ ਨਾਲ 6ਵਾਂ ਦਿਨ ਸ਼ੁਰੂ ਹੋ ਚੁੱਕਿਆ ਔਰ 6ਵੇਂ ਦਿਨ ਦੀ ਇਹ ਪਹਿਲੀ ਤਸਵੀਰ ਹੈ ਕਿ ਅੱਜ ਕੋਹਰੇ ਦੀ ਪੂਰੀ ਚੱਦਰ ਨੇ ਜਿਹੜਾ ਹੈ ਇਸ ਇਲਾਕੇ ਨੂੰ ਆਪਣੀ ਚਪੇਟ ਦੇ ਵਿੱਚ ਲਿੱਤਾ ਹੋਇਆ। ਠੰਡ ਜਿਹੜੀ ਹੈ ਉਹ ਅਮੂਮਨ ਦਿਨਾਂ ਤੋਂ ਬਹੁਤ ਜ਼ਿਆਦਾ ਪੈਂਦੀ ਹੋਈ ਨਜ਼ਰ ਆ ਰਹੀ ਹੈ। ਜਿਸ ਢੰਗ ਦੇ ਨਾਲ ਜ਼ੀਰੋ ਵਿਜ਼ਿਬਿਲਟੀ ਹੈ, ਲੇਕਿਨ ਇਸ ਜ਼ੀਰੋ ਵਿਜ਼ਿਬਿਲਟੀ ਦੇ ਵਿੱਚ ਵੀ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ, ਲੋਕ ਜਿਹੜੇ ਨੇ ਉਹ ਇੱਥੇ ਡਟੇ ਹੋਏ ਨੇ। ਜਨਾਬ, ਅੱਜ ਕਹਿੰਦੇ ਸਵੇਰੇ ਸਵੇਰ ਦਾ ਜਿਹੜਾ ਸਮਾਂ, ਇਸ ਦੇ ਵਿੱਚ ਜਿਸ ਢੰਗ ਦਾ ਮੌਸਮ ਜਿਹੜਾ ਕਰਵਟ ਲੈਂਦਾ ਨਜ਼ਰ ਆਇਆ, ਅਚਾਨਕ ਕੋਹਰਾ ਪੈਣਾ ਸ਼ੁਰੂ ਹੋ ਗਿਆ, ਠੰਡ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਡਟੇ ਹੋਏ ਉਸ ਤੋਂ ਬਾਵਜੂਦ ਵੀ ਫਿਰ?
ਹਾਂਜੀ, ਬਿਲਕੁਲ ਡਟੇ ਪਏ ਆ ਜੀ, ਪੂਰੀ ਸਪੋਰਟ ਹੈ ਮੋਰਚੇ ਨੂੰ। ਅਸੀਂ ਮੋਹਾਲੀ ਤੋਂ ਖਾਸ ਆਏ ਸੀ ਜੀ, ਮੇਰਾ ਤੇ ਮੇਰਾ ਮਿੱਤਰ ਆਏ ਆ। ਤੇ
ਕੀ ਕਹਿਣਾ ਚਾਹੋਗੇ ਓਵਰਆਲ ਜਿਸ ਢੰਗ ਦੇ ਨਾਲ ਅੱਜ ਕਿਤੇ ਨਾ ਕਿਤੇ ਰਣਨੀਤੀਆਂ ਵੀ ਬਣਦੀਆਂ ਨਜ਼ਰ ਆਉਣਗੀਆਂ, ਸ਼ਾਮੀ 6 ਵਜੇ ਮੀਟਿੰਗ ਵੀ ਹੋਣੀ ਹੈ ਕੇਂਦਰ ਦੇ ਨਾਲ ਔਰ ਉਮੀਦ ਲਾਈ ਜਾ ਸਕਦੀ ਹੈ ਕਿ ਸ਼ਾਇਦ ਉਸ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਦਾ ਹੋਇਆ ਨਜ਼ਰ ਆਏ, ਕਿਉਂਕਿ ਕੱਲ FCI ਦੀ ਲਿਮਿਟ ਦੇ ਵਿੱਚ ਵੀ ਵਾਧਾ ਕੀਤਾ ਕੇਂਦਰ ਦੀ ਤਰਫ।
ਨਹੀਂ, ਹਾਂਜੀ, ਰੈਜ਼ੋਲੂਸ਼ਨ ਦੀ ਉਮੀਦ ਹੈਗੀ ਹੈ ਜੀ, ਪਰ ਉਸ ਦੇ ਨਾਲ ਵੀ ਹਰਿਆਣਾ ਸਰਕਾਰ ਦੀ ਮੈਂ ਨਿੰਦਿਆ ਕਰਾਂਗਾ ਜਿਸ ਟਾਈਪ ਦਾ ਇਹਨਾਂ ਨੇ ਇੱਥੇ ਇੰਟਰਨੈਸ਼ਨਲ ਬਾਰਡਰ ਵਰਗਾ ਮਾਹੌਲ ਬਣਾਇਆ ਪਿਆ ਹੈ। ਇਹ ਚੰਗਾ ਲੱਗਦਾ ਤੇ ਇੱਕ ਮੁਲਕ ਹੈ ਤੇ ਇੱਕ ਮੁਲਕ ਦੇ ਵਾਂਗੂ ਹੀ ਰਹਿਣਾ ਚਾਹੀਦਾ, ਤੇ ਇਹ ਬਹੁਤ ਮਾੜਾ ਕੰਮ ਹੈ ਜਿਹੜਾ ਸਾਹਮਣੇ ਬਾਰਡਰ ਇਹਨਾਂ ਨੇ ਬਣਾਇਆ ਜੀ।
ਬਿਲਕੁਲ, ਦੇਖੋ ਠੰਡ ਦਾ ਅਸਰ ਨਜ਼ਰ ਆ ਰਿਹਾ ਹੈ ਕਿ ਕੰਬਲੀਆਂ ਲੈ ਕੇ ਜਿਹੜੇ ਨੇ ਉਹ ਨੌਜਵਾਨ ਜਿਹੜੇ ਨੇ ਇੱਥੇ ਡਟੇ ਹੋਏ ਨੇ। ਕੀ ਕਹਿਣਾ ਚਾਹੋਗੇ, ਅੱਜ ਠੰਡ ਬਹੁਤ?
ਠੰਡ ਬਹੁਤ ਆ, ਠੰਡ ਬਹੁਤ ਆ, ਧੁੰਦ ਪੈ ਗਈ ਉੱਪਰੋਂ ਦੀ।
ਹੌਸਲੇ?
ਹੌਸਲੇ ਬੁਲੰਦ ਆ, ਹਾਂ, ਹੌਸਲੇ ਪੂਰੇ ਬੁਲੰਦ ਆ।
ਅੱਜ ਉਮੀਦ ਹੈਗੀ ਹੈ ਕਿ ਮੀਟਿੰਗ ਦੇ ਵਿੱਚ ਸਿੱਟਾ ਨਿਕਲੂਗਾ?
ਦੇਖੋ ਕੀ ਬਣਦਾ, ਜੇ ਨਾ ਹੋਊਗਾ ਫਿਰ ਉਧਰ ਨੂੰ ਤਾਂ ਉਮੀਦਾਂ ਹੈਗੀਆਂ ਹੀ ਆ, ਉਧਰ ਨੂੰ ਤਾਂ ਕਰਾਂਗੇ ਫਿਰ। ਹਾਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹੀ ਆ, ਜਦੋਂ ਰਾਤ ਨੂੰ ਮੀਟਿੰਗ ਜਿਹੜੀ ਆ, ਜੇ ਅੱਜ ਨਾ ਸੋਲੂਸ਼ਨ ਨਿਕਲਿਆ ਕੱਲ੍ਹ ਤੋਂ ਵੀ ਚਾਲੇ ਪਾਵਾਂਗੇ ਗਾਂਹ ਨੂੰ।
ਕੱਲ੍ਹ ਤੋਂ ਚਾਲੇ ਪਾਵਾਂਗੇ ਫਿਰ, ਭਾਵੇਂ ਚਾਹੇ ਧੁੰਦ ਹੋਏ, ਭਾਵੇਂ ਚਾਹੇ ਠੰਡ ਹੋਏ।
ਠੰਡ ਹੋਏ, ਇਹ ਤੋਂ ਬਾਅਦ ਤੋੜਨੀ ਆ ਸੀਲਾ, ਤੋੜ ਕੇ ਗਾਂਹ ਹੀ ਜਾਵਾਂਗੇ।
ਬਿਲਕੁਲ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਸਵੇਰੇ ਸਵੇਰੇ ਡਟੇ ਹੋਏ ਹੋ ਮੋਰਚੇ?
ਨਹੀਂ ਜੀ, ਮੈਂ
ਨਹੀਂ। ਹਾਂਜੀ ਬਾਬਾ ਜੀ, ਕੁਝ ਕਹਿਣਾ ਚਾਹੋਗੇ?
ਨਹੀਂ।
ਬਿਲਕੁਲ, ਤੁਹਾਡੀ ਵੀ ਡਿਊਟੀ ਪੱਕੀ ਹੈ ਕਿ ਹਾਂ ਇੱਥੋਂ ਕਿਸੇ ਨੂੰ ਅੱਗੇ ਨਹੀਂ ਜਾਣ ਦੇਣਾ, ਜਾਬਤੇ ਦੇ ਵਿੱਚ ਲੋਕਾਂ ਨੂੰ ਰੱਖਣਾ ਤਾਂ ਕਿ ਉਹਨਾਂ ਨੂੰ ਇਹ ਕਹਿਣ ਦਾ ਮੌਕਾ ਨਾ ਮਿਲੇ ਵੀ ਹਾਂ ਕਿਸਾਨ ਮੁੜ ਤੋਂ ਬਾਰਡਰਾਂ ਵੱਲ ਨੂੰ ਅੱਗੇ ਵਧੇ।
ਵੇਖੋ ਜੀ, ਇਹ ਸਾਡੇ ਕਿਸਾਨ ਭਰਾ ਹੀ ਆ ਜਾਂ ਕਿਸਾਨ ਵੀਰ ਮਜ਼ਦੂਰ ਹੋਣਗੇ, ਇਹਨਾਂ ਦੇ ਵੀਰ ਵੀ ਜਿਹੜੇ ਸਾਡੇ ਭਰਤੀ ਹੋਏ ਆ, ਕਿਉਂਕਿ ਸਾਡੀਆਂ ਸਰਕਾਰਾਂ ਦੀ ਇੰਨੀ ਬੇਨਸੀ ਨਸੀਬ ਕਰਨ ਡਏ ਆ ਜਨਤਾ ਨੂੰ, ਇੰਨਾ ਕੁ ਜ਼ਿਆਦਾ ਡਏ ਕਰਨ ਵੀ ਕੋਈ ਗੱਲ ਕਰਨ ਵਾਲੀ ਨਹੀਂ ਹੈਗੀ, ਕਿਉਂਕਿ ਇਹਨਾਂ ਨਾਲ ਸਾਡੀ ਕਾਹਦੀ ਟੱਕਰ ਆ। ਵੇਖੋ, ਸਾਡੀ ਹੈਗੀ ਆ ਇੱਕ ਸੈਂਟਰ ਦੇ ਨਾਲ, ਕਿਉਂਕਿ ਆਹ ਜਿਹੜਾ ਸਾਡਾ ਰਸਤਾ ਰੋਕਿਆ ਵਾ, ਕੀ ਇਹ ਪਾਕਿਸਤਾਨ ਦਾ ਬੰਨ੍ਹ ਬਣਾ ਕੇ ਬੈਠੇ ਆ, ਕਾਹਦਾ ਕਰਕੇ ਬੈਠੇ ਆ? ਇਹ ਖੱਟਰ ਸਰਕਾਰ ਨੂੰ ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਆ ਵੀ ਇਹ ਵੀ ਉਹ ਭਰਾ ਇੱਧਰ ਬੈਠੇ ਆ ਕਿਸਾਨ, ਜਿਹੜੀਆਂ ਰਫਲਾਂ ਫੜਾ ਕੇ ਬਿਠਾਇਆ, ਇੱਧਰ ਕਿਸਾਨ ਖਲੋਤੇ ਆ ਡੰਡੇ ਦੇ ਝੰਡੇ ਦੇ ਨਾਲ, ਸ਼ਾਂਤਮਈ ਆਪਣਾ ਅੰਦੋਲਨ ਡਏ ਕਰਨ। ਵੇਖੋ, ਆਹ ਅੱਥਰੂ ਗੋਲੇ ਵੱਜੇ ਆ, ਜਿਹੜਾ 300-400 ਬੰਦਾ ਫੱਟੜ ਹੋਇਆ ਵਾ, ਇਹ ਕਿੱਡੀ ਕੇ ਬੇਨਦਗੀ ਜਿਹੜੀ ਆ ਗੱਲ ਕਰਨ ਰਹੀ ਆ ਸਰਕਾਰ। ਬਾਕੀ ਦਿੱਲੀ ਜਾ ਕੇ, ਕੋਈ ਵੀ ਸਟੇਟ ਜਾ ਕੇ, ਸਟੇਟ ਜਾ ਕੇ ਆਪਣਾ ਹੱਕ ਲੈ ਸਕਦੀ ਆ, ਕਿਉਂਕਿ ਉਹ ਰਾਜਧਾਨੀ ਹੈ ਭਾਰਤ ਦੀ। ਕੋਈ ਵੀ ਸਟੇਟ ਜਾ ਕੇ ਲੈ ਸਕਦੀ ਆ, ਕਿਉਂਕਿ ਜੇ ਸਾਡੀ ਅੱਜ ਮੋਦੀ ਸਾਡੀ ਭਾਰਤ ਦੀ ਮਾਂ ਵਾ, ਜੇ ਮਾਂ ਜਾਂ ਪਿਓ ਗਿਣ ਲਓ, ਉਹ ਜਿਹੜਾ ਗਿਣ ਲਓ ਕਿ ਆਪਣਾ ਪੁੱਤਾਂ ਨੂੰ ਹੱਕ ਨਹੀਂ ਦਿੰਦਾ, ਬੱਚਿਆਂ ਨੂੰ ਹੱਕ ਨਹੀਂ ਦਿੰਦਾ, ਆਪਣੀ ਜਨਤਾ ਨੂੰ ਹੱਕ ਨਹੀਂ ਦਿੰਦਾ, ਉੱਥੇ ਵੇਖੋ ਵੀ ਉਹ ਘਰ ਦਾ ਕੀ ਹਾਲ ਬਣਦਾ ਹੋਊਗਾ। ਇਹ ਸਾਡੀ ਮਾਂ ਵਾ, ਅਸੀਂ ਮਾਂ ਤੋਂ ਆਪਦੀ ਤੋਂ ਹੱਕ ਲੈ ਸਕਦੇ ਹਾਂ, ਕਿਉਂਕਿ ਜਦੋਂ ਅਸੀਂ ਆਪਾਂ ਹੱਕ ਲਵਾਂਗੇ, ਹੱਕ ਲੈ ਕੇ ਆਪਣੇ ਹੁਣ ਇੱਕ ਅੰਨਦਾਤਾ ਇੱਕ ਕਿਸਾਨ ਆ, ਜਿੱਦਣ ਪੰਜਾਬ ਦੇ ਵਿੱਚ ਸਾਰਾ ਅੰਨਦਾਤਾ ਹੁੰਦਾ ਸੀ ਉਦਣ ਪੰਜਾਬ ਚੰਗਾ ਸੀ। ਅੱਜ ਸਾਰੀਆਂ ਸਟੇਟਾਂ ਦੇ ਵਿੱਚ ਜਿਹੜਾ ਵਾ ਅੰਨ ਹੋਣ ਡਿਆ ਪਿਆ ਵਾ, ਅੱਜ ਪੰਜਾਬ ਗੰਦਾ ਹੋ ਗਿਆ। ਇਹੋ ਜਿਹੀਆਂ ਜਿਹੜੀਆਂ ਵਾ ਇਹਨਾਂ ਸੈਂਟਰ ਸਰਕਾਰ ਅਗਾੜੀ ਅਸੀਂ ਹੱਥ ਜੋੜਦੇ ਹਾਂ, ਹੱਥ ਜੋੜ ਕੇ ਆਪਣੀ ਅਪੀਲ ਕਰਦੇ ਹਾਂ ਵੀ ਸਾਡੇ ਨੂੰ ਹੱਕ ਦੇ ਦੇ, ਕਿਸਾਨਾਂ ਨੂੰ ਨਾ ਰੋਲ। ਕਿਸਾਨਾਂ ਅੰਨਦਾਤਾ ਵਾ, ਅੰਨਦਾਤਾ ਹੀ ਰਹਿਣਾ ਵਾ। ਇੱਕ ਸਿਰਫ ਕਿਸਾਨ ਹੀ ਨਹੀਂ ਰੋਟੀ ਖਾਂਦਾ, ਕਿਸਾਨ ਇਕੱਲਾ ਨਹੀਂ ਰੋਟੀ ਖਾਂਦਾ, ਸਾਰੇ ਰੋਟੀ ਖਾਂਦੇ ਆ ਕਿਸਾਨ ਦੇ ਹੱਥ ਦਿਓ। ਤੇ ਨਾ ਕਿਸਾਨ ਮਾਰ, ਨਾ ਇਸ ਤਰ੍ਹਾਂ ਕਰ। ਇਹੋ ਮੇਰੀਆਂ ਵੀਰ ਜੀ ਗੱਲਾਂ ਵਾ।
ਕੀ ਕਹਿਣਾ ਚਾਹੋਗੇ? ਵੱਡੀ ਗੱਲ ਆਖੀ ਹੈ, ਕਹਿੰਦੇ ਜਦ ਦੇਸ਼ ਨੂੰ ਅਨਾਜ ਦੀ ਲੋੜ ਸੀ ਤੇ ਫਿਰ ਪੰਜਾਬ ਦਾ ਕਿਸਾਨ ਮੂਹਰੇ ਹੋ ਕੇ ਦੇਸ਼ ਦਾ ਪੇਟ ਭਰਦਾ ਨਜ਼ਰ ਆਇਆ। ਅੱਜ ਕਹਿੰਦੇ ਜਦੋਂ ਬਾਕੀ ਸੂਬਿਆਂ ਦੇ ਵਿੱਚ ਵੀ ਅਨਾਜ ਹੋਣਾ ਸ਼ੁਰੂ ਹੋ ਗਿਆ ਤੇ ਕਿਤੇ ਨਾ ਕਿਤੇ ਕਿਸਾਨਾਂ ਦੀ ਅਣਦੇਖੀ ਦਾ ਸਿਲਸਿਲਾ ਸ਼ੁਰੂ ਹੋ ਗਿਆ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੀ ਗੱਲ।
ਹਾਂਜੀ ਬਿਲਕੁਲ ਜੀ, ਤੇ ਅਸੀਂ ਦੇਸ਼ ਦੇ ਬਾਰਡਰ 'ਤੇ ਮਰਦੇ ਹਾਂ ਤਾਂ ਕਹਿੰਦੇ ਜੈ ਜਵਾਨ ਹੈ ਜੀ। ਹੁਣ ਅਸੀਂ ਜੇ ਆਪਣਾ ਬਾਰਡਰ ਦੇ ਨਾਲ ਜਾਣਾ ਚਾਹੁੰਦੇ ਹਾਂ ਦਿੱਲੀਆਂ 'ਤੇ, ਫਿਰ ਕਹਿੰਦੇ ਕਿਸਾਨ ਮਾੜੇ ਆ ਜੀ। ਮੈਂ ਹੋਰ ਵੀ ਦੇਸ਼ ਦੇ ਜਿਹੜੇ ਇੰਟਰਨੈਸ਼ਨਲ farmer protest ਹੁੰਦੀ ਹੈ ਯੂਰਪ 'ਚ ਵੀ ਉਹਨਾਂ ਨੂੰ ਵੀ ਫੋਲੋ ਕਰਦੇ ਆ ਜੀ। ਉੱਥੇ ਕਿਸੇ ਵੀ ਮੈਨੂੰ ਮੁਲਕ ਦੇ ਵਿੱਚ ਦਿਖਾ ਦਿਓ, ਜਰਮਨੀ ਦੇ ਵਿੱਚ, ਫਰਾਂਸ ਦੇ ਵਿੱਚ ਵੀ ਕਿਸਾਨੀ ਅੰਦੋਲਨ ਚੱਲਿਆ, ਜੇ ਇਹਨਾਂ ਨੇ ਕਿਸੇ ਸਟੇਟ ਦੇ ਬਾਰਡਰ 'ਤੇ ਰੋਕਿਆ ਹੋਵੇ। ਜੇ ਮੁਲਕ ਇੱਕ ਆ ਤਾਂ ਸਾਨੂੰ ਜਾਣ ਦੇਣਾ ਚਾਹੀਦਾ। ਜੇ ਅਸੀਂ ਕੋਈ ਕਿਸੇ ਕਰੀਏ ਕੁਝ ਤਾਂ ਗੱਲ ਹੋਰ ਆ, ਅਸੀਂ ਸ਼ਾਂਤਮਈ ਹਾਂ, ਸ਼ਾਂਤਮਈ ਰਹਾਂਗੇ।
ਬਿਲਕੁਲ, ਦੇਖੋ ਸ਼ਾਂਤਮਈ ਆ ਤੇ ਸ਼ਾਂਤਮਈ ਰਹਾਂਗੇ। ਕਿਸਾਨ ਆਗੂ ਵੀ ਸਵੇਰੇ ਸਵੇਰੇ ਡਟੇ ਹੋਏ ਨੇ। ਅੱਜ ਠੰਡ ਬਹੁਤ ਹੈ, ਅੱਜ ਤੇ ਧੁੰਦ ਨੇ ਵੀ ਕਹਿਰ ਪਾਇਆ ਹੋਇਆ।
ਕੋਈ ਨਹੀਂ, ਸਾਡੇ ਲਈ ਕਿਸਾਨਾਂ ਲਈ ਇਹ ਗਰਮੀਆਂ, ਸਰਦੀਆਂ, ਧੁੰਦ, ਕਹਿਰ, ਇਹ ਸਾਡੇ ਜੀਵਨ ਦਾ ਇਹ ਤਾਂ ਪਾਰਟ ਬਣ ਚੁੱਕੀਆਂ ਨੇ, ਕੋਈ ਨਵੀਂ ਨਹੀਂ ਇਹ। ਤੇ ਬਾਕੀ ਹੈਗੀ ਹੈ ਵੀ ਉਹ ਤਾਂ ਗਰਮੈਸ਼ ਤਾਂ ਅੱਜ ਮੀਟਿੰਗ ਹੈਗੀ ਹੈ, ਉਹ ਤੋਂ ਬਾਅਦ ਬਣ ਜਾਣੀ ਹੈ ਸਾਡੇ ਵੀ।
ਉਹ ਤੋਂ ਬਾਅਦ ਬਣ ਜਾਣੀ ਹੈ।
ਹਾਂ,
ਆਸ ਲਾ ਕੇ ਚੱਲ ਰਹੇ ਹੋ, ਪੋਜ਼ਿਟਿਵ ਰਹੂਗੀ ਮੀਟਿੰਗ?
ਦੇਖੋ ਜੀ, ਅਸੀਂ ਜਿਹੜੀ ਪ੍ਰਵਾਨ ਕੀਤੀ ਹੈ ਮੀਟਿੰਗ ਉਹਦੇ 15 ਤਰੀਕ ਨੂੰ ਜਦੋਂ ਨੈਕਸਟ ਮੀਟਿੰਗ ਤੈਅ ਹੋਈ ਹੈ,
ਜੀ,
ਅਸੀਂ ਤਾਂ ਉਮੀਦ ਨਾਲ ਹੀ ਕੀਤੀ ਹੈ ਵੀ ਕੁਛ ਨਾ ਕੁਛ ਪੋਜ਼ੀਟਿਵ ਹੋਊਗਾ।
ਤੇ ਬਾਕੀ ਹੁਣ
ਕੱਲ FCI ਦੇ ਵਿੱਚ ਵੀ ਚੇਂਜਸ ਹੋਈਆਂ ਨੇ, ਕਹਿੰਦੇ ਵਧਾ ਦਿੱਤਾ ਗਿਆ ਹੈ ਕੋਟਾ, ਤੇ ਉਹ ਕਿਤੇ ਨਾ ਕਿਤੇ ਇਸ ਦਿਸ਼ਾ ਦੇ ਵਿੱਚ ਜਾਂਦਾ ਨਜ਼ਰ ਆ ਰਿਹਾ ਕਿ ਛੇਤੀ MSP ਦਾ ਆਰਡੀਨੈਂਸ ਜਿਹੜਾ ਉਹ ਸਰਕਾਰ ਸ਼ਾਇਦ ਲਿਆ ਸਕਦੀ ਹੈ ਤੁਹਾਡੀ ਮੰਗ ਨੂੰ ਪੂਰਾ ਕਰਦੇ ਹੋਏ।
ਹਾਂ, ਇਸੇ ਗੱਲ ਤੇ ਗਰਾਰੀ ਫਸੀ ਹੋਈ ਹੈ, MSP ਵਾਲੀ ਗੱਲ ਤੇ ਤੇ ਦੂਜਾ ਕਰਜ਼ਾ ਮਾਫੀ ਵਾਲੀ ਗੱਲ ਤੇ। ਜੇ ਦੋਹਾਂ ਤੇ ਕੋਈ ਉਹ ਫੈਸਲਾ ਲੈ ਕੇ ਆਉਂਦੇ, ਇੱਕ ਤਾਂ ਇਕੱਲਾ ਵਿਸ਼ਵਾਸ ਹੁੰਦਾ ਵੀ ਅਸੀਂ ਜੀ ਜ਼ਰੂਰ ਕਰਾਂਗੇ। ਵਿਸ਼ਵਾਸ ਤਾਂ ਇਹਨਾਂ ਨੇ ਪਹਿਲਾਂ ਜਦੋਂ ਅਸੀਂ ਦਿੱਲੀਓਂ ਆਇਆ ਉਦੋਂ ਵਿਸ਼ਵਾਸ, ਲਿਖਤੀ ਵਿਸ਼ਵਾਸ ਦਿੱਤਾ ਸੀ। ਜੇ ਕੋਈ ਅਸੀਂ ਤਾਂ ਕਹਿੰਦੇ ਵੀ ਪੱਕਾ ਤਾਂ ਇਹ ਹੈਗਾ ਬਈ ਜਿਹੜਾ ਆਰਡੀਨੈਂਸ ਵੀ ਹੈਗਾ, ਇਹ ਵੀ 6 ਮਹੀਨਿਆਂ ਬਾਅਦ ਜੇ ਉਹ ਗਾਹਾਂ ਨਹੀਂ ਉਹ ਅੱਗੇ ਵੱਧਦਾ, ਕੋਈ ਉਹਦੇ 'ਤੇ ਕੋਈ ਸਰਕਾਰੀ ਫੈਸਲਾ ਨਹੀਂ ਬਣਦਾ, ਉਹ ਬਦਲ ਜਾਂਦਾ, ਉਹ ਰੱਦ ਹੋ ਜਾਂਦਾ ਆਪਦੇ ਆਪ ਹੀ। ਇਹਦੀ ਬਜਾਏ ਪੱਕਾ ਫੈਸਲਾ ਤਾਂ ਇਹ ਹੈਗਾ ਵੀ ਉਹ ਸਪੈਸ਼ਲ ਸੈਸ਼ਨ ਪਾਰਲੀਮੈਂਟ ਦਾ ਸੱਦ ਕੇ, ਭਾਵੇਂ ਇੱਕ ਦਿਨ ਦਾ ਹੋਵੇ, ਜਿਹੜਾ ਕੋਈ ਕਰਜ਼ੇ ਬਾਰੇ ਐਲਾਨ ਕਰਨਾ, ਫੈਸਲਾ ਕਰਨਾ, ਜਾਂ ਕੋਈ MSP ਬਾਰੇ ਕਰਨਾ, ਜਾਂ ਪ੍ਰੋਕਿਉਰਮੈਂਟ ਬਾਰੇ, ਜਾਂ ਉਹ ਜਿਹੜੇ ਸਵਾਮੀਨਾਥਨ ਦੇ ਜਿਹੜੇ C2+ ਵਾਲੇ, ਇਹਨਾਂ ਚੀਜ਼ਾਂ ਬਾਰੇ ਜੇ ਕੋਈ ਫੈਸਲਾ ਕਰਨਾ ਤਾਂ ਉਹ ਪੱਕਾ ਤਾਂ ਉਹ ਭਰੋਸੇਯੋਗ ਤਾਂ ਉਹੀ ਬਣਦਾ ਜਿਹੜਾ ਵਾਪਸ ਨਾ ਹੋ ਸਕੇ, ਵੀ ਇਹ ਸਪੈਸ਼ਲ ਸੈਸ਼ਨ ਇੱਕ ਦਿਨ ਦਾ ਪਾਰਲੀਮੈਂਟ ਦਾ ਸੱਦ ਕੇ ਐਲਾਨ ਕਰੇ। ਸੈਸ਼ਨ ਇਹਨਾਂ ਦਾ ਮੈਜੋਰਟੀ ਹੈਗੀ ਹੈ, ਮੈਨੂੰ ਲੱਗਦਾ ਕੋਈ ਜਿਹੜੇ ਵਿਰੋਧੀ ਪਾਰਟੀਆਂ ਵੀ ਇਹਦਾ ਵਿਰੋਧ ਨਹੀਂ ਕਰਨਗੀਆਂ, ਕੋਈ ਸਰਬਸੰਮਤੀ ਨਾਲ ਹੀ ਪਾਸ ਹੋ ਜਾਊਗਾ।
ਬਿਲਕੁਲ। ਰਣਨੀਤੀ ਕੀ ਲੈ ਕੇ ਜਾ ਰਹੇ ਹੋ ਅੱਜ ਦੀ ਮੀਟਿੰਗ ਦੇ ਵਿੱਚ? ਸ਼ਾਮੀ 6 ਵਜੇ ਜਿਸ ਢੰਗ ਦੇ ਨਾਲ ਮੀਟਿੰਗ ਸ਼ੁਰੂ ਹੋਣੀ ਹੈ, ਕੀ ਕੁਝ ਰਣਨੀਤੀ ਬਣਾਈ ਹੈ ਉਸ ਮੀਟਿੰਗ?
ਰਣਨੀਤੀ ਇੱਕ ਤਾਂ ਮੀਟਿੰਗ ਬਾਹਲੀ ਲੰਬੀ ਨਹੀਂ ਖਿੱਚਾਂਗੇ, ਮੀਟਿੰਗ ਸ਼ੋਰਟ ਰੱਖਾਂਗੇ, ਕਿਉਂਕਿ 12-1 ਵਜੇ ਤੱਕ ਲੋਕ ਵੀ ਸੋ ਜਾਂਦੇ ਨੇ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਵੇਵ ਜਾਣ ਵਾਲੀ ਗੱਲ ਹੈ। ਪਰ ਜਿਹੜੀ ਪੋਜ਼ੀਟਿਵ ਵੇਵਸ ਵਾਲੀ ਗੱਲ ਕੀਤੀ ਹੈ, ਜਿਵੇਂ ਤੁਹਾਡਾ ਮੇਰਾ ਇਹ ਨਿੱਜੀ ਵਿਚਾਰ ਹੋ ਸਕਦਾ ਹੈ ਵੀ ਹਜੇ ਤੱਕ ਨਾ ਜਿਵੇਂ ਇੰਟਰਨੈਟ ਨਹੀਂ ਖੁੱਲ੍ਹਿਆ ਅਤੇ ਬਾਹਰਲੀਆਂ ਹਾਲਾਤਾਂ ਨੇ ਜਿਹੜੀਆਂ ਹਰਿਆਣੇ ਦੇ ਹਾਲਾਤ ਨੇ ਉਹ ਹੋਰ ਵੀ ਖਰਾਬ ਕੀਤੇ ਗਏ ਨੇ ਪਿਛਲੇ ਉਸ ਤੋਂ। ਠੀਕ ਹੈ ਗੱਲ ਇਹ, ਮਤਲਬ ਕਿ ਆਰਡੀਨੈਂਸ ਦੀ ਤੁਸੀਂ ਗੱਲ ਕੀਤੀ ਹੈ, ਕਰਜ਼ਾ ਮੁਕਤੀ ਤੇ ਕਮੇਟੀ ਦੀ ਗੱਲ ਕੀਤੀ ਹੈ, ਪਰ ਇੱਕ ਪ੍ਰਸ਼ਨ ਬਣਦਾ ਉਹਨਾਂ ਨੂੰ ਸਿੱਧਾ ਸਿੱਧਾ ਵੀ ਅਜੇ ਮਿਸ਼ਰਾ ਟੈਨੀ ਨੂੰ ਬਰਖਾਸਤ ਕਰਨ ਵਾਸਤੇ ਕਿਹੜੀ ਕਮੇਟੀ ਦੀ ਜ਼ਰੂਰਤ ਹੈ ਜਾਂ ਕਿਹੜੇ ਆਰਡੀਨੈਂਸ ਲਿਆਉਣ ਦੀ ਗੱਲ ਹੈ। ਉਹ ਤਾਂ ਹੁਣ ਸਰਕਾਰ ਵੀ ਇੱਕ ਮਹੀਨਾ ਰਹਿ ਗਈ ਵੀ ਸਰਕਾਰ ਜਦੋਂ ਸਿੱਟ ਨੇ ਇਹ ਗੱਲ ਕਹਿਤੀ ਸੀਗੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬੈਠੀ ਸੀਗੀ ਵੀ ਇਹ 120 ਬੀ ਦਾ ਅਪਰਾਧੀ ਹੈ ਅਤੇ ਇਹ ਸਾਜ਼ਿਸ਼ ਕਰਤਾ ਹੈ, ਉਹਨੂੰ ਬਰਖਾਸਤ ਕਰਨ ਦੇ ਵਿੱਚ ਕਿਹੜੀਆਂ ਔਕੜਾਂ ਨੇ? ਹੋਰਾਂ ਗੱਲਾਂ ਵਾਸਤੇ ਮੰਨ ਸਕਦੇ ਹਾਂ ਆਪਾਂ, ਚਲੋ ਵੀ ਪਾਲਿਸੀਜ਼ ਹੈਗੀਆਂ ਨੇ, ਪਰ ਜਿਹੜੀ ਤੁਸੀਂ ਗੱਲ ਕਹੀ ਹੈ ਵੀ FCI ਦਾ ਕੋਟਾ ਵਧਾ ਦਿੱਤਾ ਗਿਆ ਹੈ, ਕੱਲ੍ਹ ਹੀ ਕ੍ਰਿਸਲ ਦੀ ਰਿਪੋਰਟ ਆਈ ਹੈ, Credit Rating Information Services India Limited, ਉਹਦੇ 'ਚ ਇਹ ਗੱਲ ਆਈ ਹੈ ਕਿ ਉਹਨਾਂ ਨੇ ਸਪਸ਼ਟ ਕਰਤਾ ਕਿ ਸਿਰਫ 21,000 ਕਰੋੜ ਦੀ ਜ਼ਰੂਰਤ ਹੈ, ਵੀ ਇਹ ਝੂਠ ਨੇ ਸਾਰੇ ਵੀ 17 ਲੱਖ ਹਜ਼ਾਰ ਕੋਈ 10 ਲੱਖ ਹਜ਼ਾਰ ਕਰੋੜ, ਵੀ 21,000 ਕਰੋੜ ਰੁਪਇਆ ਚਾਹੀਦਾ ਫਸਲਾਂ ਵਾਸਤੇ ਜਿਹੜੀ ਸਾਰੀ MSP ਦੇ ਇੱਕ ਵਾਰੀ ਸਿਰਫ ਵਨ ਟਾਈਮ, ਉਹ ਤੋਂ ਬਾਅਦ ਫਿਰ ਉਹ ਰੋਟੇਸ਼ਨ ਦੇ ਵਿੱਚ ਆਪਣੇ ਆਪ ਘੁੰਮਦਾ ਰਹੂਗਾ। ਇਹ ਉਹਨਾਂ ਨੇ ਕੱਲ੍ਹ ਸਪਸ਼ਟ ਕੀਤਾ।
ਤਾਂ ਤੁਸੀਂ ਆਸ ਲੈ ਕੇ ਜਾ ਰਹੇ ਹੋ ਕਿ ਅੱਜ ਸੈਂਟਰ ਦਾ ਰਵੱਈਆ ਜਿਹੜਾ ਉਹ ਪੋਜ਼ਿਟਿਵ ਰਹੇਗਾ? ਕਿਉਂਕਿ ਪਿਛਲੀ ਮੀਟਿੰਗ ਬਾਅਦ ਜ਼ਰੂਰ ਕਿਹਾ ਜਾ ਰਿਹਾ ਸੀ ਕਿ ਹਾਂ, ਇਸ ਮੀਟਿੰਗ ਦੇ ਵਿੱਚ ਜ਼ਰੂਰ ਪੋਜ਼ਿਟਿਵ ਰੁਖ ਵੇਖਣ ਨੂੰ ਮਿਲਿਆ, ਲੇਕਿਨ ਪੇਪਰ ਵਰਕ ਕਰਨਾ ਹਜੇ ਬਾਕੀ।
ਪੋਜ਼ੀਟਿਵ ਰੁਖ ਦੇਖਣ ਵਾਲੀ ਗੱਲ ਤਾਂ ਇਹ ਕਿ ਜਦੋਂ ਤੱਕ ਜੇ ਉਹ ਪਹਿਲਾਂ ਇੰਟਰਨੈਟ ਖੋਲ੍ਹ ਦਿੰਦੇ ਨੇ ਵੀ ਉਹ ਪਹਿਲਾਂ ਸਾਡੀ ਗੱਲਬਾਤ ਨੂੰ ਬਾਹਰ ਪਹੁੰਚਾਉਣ ਵਾਸਤੇ ਕਰਦੇ ਨੇ ਅਤੇ ਸਾਡੇ ਅੰਦਰ ਪੋਜੀਟਿਵ ਵੇਵਸ ਬਣ ਸਕਦੀਆਂ ਨੇ। ਉੱਥੋਂ ਉਹ ਕੀ ਸਟੇਟਮੈਂਟ ਦਿੰਦੇ ਨੇ, ਉਹਨਾਂ ਦਾ ਸੋਸ਼ਲ ਮੀਡੀਆ 'ਤੇ ਉੱਪਰ ਆਫੀਸ਼ੀਅਲ ਕੀ ਆਉਂਦਾ, ਉਹਦੇ ਨਾਲ ਹੀ ਕਾਫੀਆਂ ਚੀਜ਼ਾਂ ਸ਼ਾਮ ਤੱਕ 5 ਵਜੇ ਤੱਕ ਕਲੀਅਰ ਹੋ ਜਾਣਗੀਆਂ। ਧੰਨਵਾਦ।
ਕਿਸਾਨ ਆਗੂਆਂ ਦੇ ਅਕਾਊਂਟ ਜਿਹੜੇ ਨੇ ਓਪਨ ਕਰ ਦਿੱਤੇ ਗਏ ਨੇ?
ਨਹੀਂ, ਅਜੇ ਤੱਕ ਕੁਛ ਨਹੀਂ ਹੋਇਆ। ਉਹਨਾਂ ਨੇ ਜਦੋਂ ਮਤਲਬ ਪ੍ਰੈਸ ਨੂੰ ਪੀਸੀ ਕੀਤੀ ਹੈ, ਬੈਠੇ ਆ ਵੀ ਆਪਾਂ ਉਹਦੇ ਵਿੱਚ ਬਰੀਫ 'ਚ ਕੀ ਕਹਿਣਾ, ਤਾਂ ਉਹਦੇ 'ਚ ਇਹ ਸੀਗਾ ਬਈ ਮਾਹੌਲ ਨੂੰ ਸੁਖਾਵਾਂ ਬਣਾਉਣ ਦੀ ਖਾਤਰ ਦੋਵਾਂ ਪਾਸਿਆਂ ਤੋਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਮਾਹੌਲ ਸੁਖਾਵੇਂ ਦੇ ਕੰਕਰੀਟ ਇਹ ਸੀਗਾ ਵੀ ਆਹ ਜਿਹੜੇ ਆਗੂਆਂ ਦੇ ਟਵਿੱਟਰ ਅਕਾਊਂਟ ਬੰਦ ਕੀਤੇ ਆ, ਫੇਸਬੁੱਕ ਪੇਜ ਬੰਦ ਕੀਤੇ ਆ, ਇੰਸਟਾਗ੍ਰਾਮ ਪੇਜ ਬੰਦ ਕੀਤੇ ਆ, ਉਹ ਸਾਰੇ ਚਾਲੂ ਕੀਤੇ ਜਾਣ। ਆਹ ਨੈੱਟ ਹੈ ਜਿਹੜਾ ਇਹ ਚਾਲੂ ਕੀਤਾ ਜਾਵੇ। ਜਿਹੜੇ ਬੰਦੇ ਪ੍ਰੀਵੈਂਟਿਵ ਕਾਰਵਾਈ ਵਜੋਂ ਫੜ ਕੇ ਬੰਦ ਕੀਤੇ ਆ, ਜਿਵੇਂ 157 ਜਾਂ ਦਫਾ 44 ਚੋਂ ਤੋੜਨ ਦੇ ਤਹਿਤ, ਵੀ ਉਹ ਸਾਰੇ ਦੇ ਸਾਰੇ ਛੱਡੇ ਜਾਣ। ਫੇਰ ਇਹ ਸੁਖਾਵਾਂ ਮਾਹੌਲ ਬਣਦਾ ਗੱਲਬਾਤ ਲਈ। ਤੇ ਇਹ ਅਸੀਂ ਕਿਹਾ ਸੀਗਾ ਵੀ ਤੁਸੀਂ ਅਗਲੀ ਆਹ ਐਤਵਾਰ ਵਾਲੀ ਮੀਟਿੰਗ ਤੱਕ, ਇਹ ਤੁਹਾਡੇ ਵਾਲੇ ਪਾਸਿਓਂ ਹੈਗਾ, ਸਾਡੇ ਵਾਲੇ ਪਾਸਿਓਂ ਤਾਂ ਇਹ ਹੈਗਾ ਵੀ ਅਸੀਂ ਜਿਹੜਾ ਗਾਹਾਂ ਇਹਨੂੰ ਰੋਕਣ ਨੂੰ ਹਟਾਉਣ ਵਾਲਾ ਉਹਨਾਂ ਐਕਸ਼ਨ ਹੈ, ਜਿਹਨੂੰ ਅਸੀਂ ਸੀਜ਼ ਫਾਇਰ ਵੀ ਕੁਛ ਬੰਦੇ ਕਹਿ ਦਿੰਦੇ ਨੇ, ਵੀ ਉਹਨੂੰ ਅਸੀਂ ਜਿਹੜਾ ਐਕਸ਼ਨ ਹੈ ਹਟਾਉਣ ਵਾਲਾ ਉਹਨੂੰ ਅਸੀਂ ਅੱਗੇ ਰੋਕੀ ਰੱਖਾਂਗੇ। ਇਹ ਤਾਂ ਸਾਡੇ ਵੱਲੋਂ ਸੀਗਾ ਸਟੈਪ ਵੀ ਅਸੀਂ ਇਹ ਗਰੰਟੀ ਕਰਦੇ ਹਾਂ। ਉਹਨਾਂ ਵੱਲੋਂ ਐ ਸੀਗਾ ਵੀ ਅਸੀਂ ਆਹ ਜਿਹੜੇ ਪ੍ਰੀਵੈਂਟਿਵ ਕਾਰਵਾਈ ਵਜੋਂ ਬੰਦੇ ਫੜੇ ਆ ਜਾਂ ਆਹ ਨੈੱਟ ਬੰਦ ਕੀਤਾ ਜਾਂ ਅਕਾਊਂਟ ਬੰਦ ਕੀਤੇ ਆ, ਵੀ ਉਹ ਕਰਨਗੇ। ਹੁਣ ਅਸੀਂ ਤਾਂ ਵੇਖੋ ਆਪਦਾ ਪਕਾਤੀ ਗੱਲ ਆ ਵੀ ਨਹੀਂ ਅਸੀਂ ਰੋਕਿਆ ਹੋਇਆ, ਕੋਈ ਗਾਹਾਂ ਵਧਿਆ ਨਹੀਂ, ਸਾਰੀ ਦੇ ਸਾਰੀ ਫੋਰਸ ਆ ਜਾਬਤੇ 'ਚ ਹੈ। ਹੁਣ ਉਹ ਕਰਦੇ ਆ ਕਿ ਨਹੀਂ ਕਰਦੇ ਆ, ਉਹ ਜੇ ਨਾ ਕੀਤਾ ਅਸੀਂ ਪੁੱਛਾਂਗੇ ਵੀ ਭਾਈ।
ਅਗਲੀ ਕੀ ਰਣਨੀਤੀ ਲੈ ਕੇ ਚੱਲ ਰਹੇ ਹੋ?
ਅਗਲੀ ਰਣਨੀਤੀ ਤਾਂ ਦੇਖੋ ਜੀ ਅੱਜ ਵਾਲੀ
ਜੇਕਰ ਪੋਜ਼ਿਟਿਵ ਨਹੀਂ ਰਹਿੰਦਾ ਰੁਖ ਤੇ ਉਸ ਤੋਂ ਬਾਅਦ ਅੱਗੇ ਵਧਣ ਦੀ ਪੂਰੀ ਤਿਆਰੀ?
ਵੇਖੋ ਜੀ, ਸਾਡੇ ਕੋਲੇ ਕੋਈ ਰਾਹ ਬਚਿਆ ਹੀ ਨਹੀਂ ਫਿਰ ਕੋਈ। ਸਾਡੇ ਕੋਲੇ ਅੰਦੋਲਨ ਨੂੰ ਖਤਮ ਕਰਨ ਦੇ ਕਰਕੇ ਆਪਦੀ ਸੁਸਾਈਡ ਆਤਮ ਹੱਤਿਆ ਕਰਨ ਦੇ ਬਜਾਏ ਫਿਰ ਠੀਕ ਹੈ ਵੀ ਅਸੀਂ ਜੇ ਸਰਕਾਰ, ਕੇਂਦਰ ਸਰਕਾਰ ਹੋਰ ਕੁਰਬਾਨੀਆਂ ਨੂੰ ਹਜੇ ਪਹਿਲਾਂ ਵਾਲਾ ਜਿਹੜਾ ਖੂਨ ਡੁੱਲਿਆ, ਕੁਰਬਾਨੀਆਂ ਹੋਈਆਂ, ਉਹਨਾਂ ਦਾ ਢਿੱਡ ਨਹੀਂ ਭਰਿਆ, ਠੀਕ ਹੈ, ਅਸੀਂ ਆਪਣੇ ਆਪ ਨੂੰ ਕੁਰਬਾਨੀ ਲਈ ਦੇ ਤੌਰ ਤੇ ਪੇਸ਼ ਕਰਾਂਗੇ ਫਿਰ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਤਸਵੀਰਾਂ ਜਿਹੜੀਆਂ ਨੇ ਇਸ ਅੰਦੋਲਨ ਦੇ ਵਿੱਚ ਜ਼ਰੂਰ ਵੇਖਣ ਨੂੰ ਮਿਲਦੀਆਂ ਨੇ। ਐਂਬੂਲੈਂਸ ਆਈ, ਰਾਹ ਭਟਕ ਕੇ ਇਸ ਵੱਲ ਨੂੰ ਆ ਗਈ, ਅੱਗੇ ਪੁਲਿਸ ਦੀ ਬੈਰੀਗੇਟਿੰਗ ਹੈ, ਐਂਬੂਲੈਂਸ ਜਾਣ ਦਾ ਰਾਹ ਵੀ ਨਹੀਂ ਛੱਡਿਆ ਹੋਇਆ, ਜਿਸ ਕਰਕੇ ਇਸ ਐਂਬੂਲੈਂਸ ਨੂੰ ਵਾਪਸ ਜਾਣਾ ਪੈ ਰਿਹਾ। ਹਾਲਾਂਕਿ ਐਂਬੂਲੈਂਸ ਲਈ ਕਿੱਥੇ ਵੀ ਕੋਈ ਪ੍ਰੋਟੈਸਟ ਹੁੰਦਾ ਉੱਥੇ ਪ੍ਰੋਟੈਸਟਰ ਜਿਹੜੇ ਨੇ ਉਹ ਜ਼ਰੂਰ ਰਾਹ ਛੱਡ ਦਿੰਦੇ ਨੇ, ਲੇਕਿਨ ਇੱਥੇ ਕਿਤੇ ਨਾ ਕਿਤੇ ਕੋਈ ਵਿਕਲਪਿਕ ਰਾਹ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਐਮਰਜੈਂਸੀ ਸੇਵਾ ਮਰੀਜ਼ ਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜਿਸ ਸਮਾਂ ਦੇ ਉੱਪਰ ਕਿਸੇ ਮਰੀਜ਼ ਨੂੰ ਇਲਾਜ ਮਿਲੇਗਾ ਤੇ ਉਸ ਦੀ ਜਾਨ ਬਚਾਈ ਜਾ ਸਕਦੀ ਹੈ। ਲੇਕਿਨ ਇੱਥੇ ਜ਼ਰੂਰ ਵੇਖਣ ਨੂੰ ਮਿਲਦਾ ਕਿ ਇਸ ਬੈਰੀਗੇਟਿੰਗ ਕਰਕੇ, ਆ ਬਾਰਡਰ ਸੀਲ ਹੋਣ ਕਰਕੇ ਐਂਬੂਲੈਂਸਾਂ ਜਿਹੜੀਆਂ ਨੇ ਉਹ ਵੀ ਵਿਕਲਪਿਕ ਜਿਹੜੇ ਰਸਤੇ ਨੇ ਉਹਨਾਂ ਦੇ ਉੱਪਰ ਜਾਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਅੱਜ ਆਹ ਐਂਬੂਲੈਂਸ ਦੀ ਸਵੇਰੇ ਸਵੇਰੇ ਜਿਹੜੀ ਤਸਵੀਰ ਵੇਖਣ ਨੂੰ ਮਿਲੀ ਹੈ। ਹਾਲਾਂਕਿ ਅੱਜ ਛਟਾ ਦਿਨ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਔਰ ਸੰਘਣੀ ਧੁੰਦ ਦੇ ਨਾਲ ਆ ਦਿਨ ਦੀ ਸ਼ੁਰੂਆਤ ਹੁੰਦੀ ਹੋਈ ਨਜ਼ਰ ਆਈ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਸ਼ਾਮੀ ਜਿਹੜੀ ਮੀਟਿੰਗ ਹੁੰਦੀ ਹੈ ਉਸ ਦੇ ਵਿੱਚ ਕੀ ਸਿੱਟਾ ਨਿਕਲਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Shambhu border.